ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਬਾਈ ਗੁਰਦਿੱਤ ਕੋਲ ਪਹੁੰਚੇ ਆ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਕੋਲ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਦੋ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਗੁਰਦਿੱਤ ਸਿੰਘ ਆ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ ਵੀਰੇ, ਤਹਿਸੀਲ ਵੀ ਮੋਗਾ।
ਠੀਕ ਆ ਜੀ। ਆਪਾਂ ਜਿਹੜੀ ਬਾਈ ਤੜਕੇ ਵੀਡੀਓ ਪਾਈ ਸੀ ਚਾਰ ਗਾਈਆਂ ਦੀ, ਵਿਕ ਗਈਆਂ ਸੀ ਇਹ?
ਹਾਂ ਬਈ ਵਿਕ ਗਏ ਚਾਰ, ਦੋ ਜਰਸੀਆਂ ਸੀ, ਜਰਸੀਆਂ ਦੇ ਇੱਕੋ ਘਰ ਲੈ ਗਿਆ ਬਰਗਾੜੀ ਦਾ, ਤੇ ਦੂਜੀਆਂ ਵਹਿੜਾਂ ਅੱਡੋ ਅੱਡ ਦੇ ਦਿੱਤੀਆਂ।
ਠੀਕ ਆ ਜੀ। ਠੀਕ ਆ ਜੀ।
ਹਾਂ, ਇਹ ਬਈ ਹੁਣ ਹੀ ਲਈਆਂ ਸੀਗੀਆਂ, ਤਿੰਨ ਲਈਆਂ ਸੀਗੀਆਂ, ਇੱਕ ਗਾਂ ਮੁੰਡਾ ਵੇਚਣ ਵਾਲਾ ਲੈ ਗਿਆ, ਸਟੇਟ ਸਲਾਦ ਆਈ ਉਹ ਮੈਂ ਲਈਆਂ ਸੀ, ਉਹ ਇੱਕ ਲੈ ਗਿਆ ਆ ਕੇ, ਦੋ ਇਹ ਹੈਗੀਆਂ ਲੋਕਲ ਲਈਆਂ, ਹੁਣੇ ਲੈ ਕੇ ਹੀ ਤੁਰੇ ਆਏ ਆ, ਤੇਰੇ ਮੂਹਰੇ ਆਏ।
ਤੇ ਹੁਣੇ ਆਈਆਂ ਬਾਈ? ਠੀਕ ਆ ਜੀ। ਠੀਕ ਆ ਜੀ। ਠੀਕ ਆ ਬਾਈ, ਤੇ ਜਰਸੀ ਤੋਂ ਸ਼ੁਰੂ ਕਰ ਲਾਂਗੇ ਬਾਈ, ਇਹਦੀ ਕੀ ਡਿਟੇਲ ਆ ਜੀ?
ਜਰਸੀ ਬਹੁਤ ਸੋਹਣੀ ਆ ਵੀਰੇ ਵਹਿੜ, ਤੜਕੇ ਵਾਲੀਆਂ ਵਹਿੜਾਂ ਵਾਂਗੂ ਕੁਦਰਤੀ ਹੋਈ ਵੱਜ ਗਈ ਇਹ ਵੀ।
ਕਿੰਨਵੇਂ? ਚੰਗੀ ਆ ਜੀ।
ਹਾਂਜੀ।
ਤੇ ਕਿੰਨਵੇਂ ਸੂਏ ਸੂੰਦੀ ਆ ਬਾਈ?
ਦੂਆ ਸੂਆ ਵੀਰੇ, ਕੰਨੀਆਂ ਦੇ ਦੰਦ ਖੜੇ ਆ, ਛਿੱਗੀ ਵਹਿੜ ਆ ਹਜੇ।
ਤਾਂ ਦਿਨ ਕਿੰਨੇ ਲੈ ਜੂ ਬਾਈ?
ਦਿਨ ਹਜੇ ਸੱਤ ਪਏ ਵੀਰ।
ਸੱਤ ਲੈ ਜੂ। ਕਿੰਨਾ ਕੁ ਬਾਜੂ ਬਾਈ ਦੁੱਧ?
ਹਾਂਜੀ। ਦੁੱਧ ਪਲੂਨ ਨੇ ਬਈ ਮਾਲਕਾਂ ਨੇ ਪੰਦਰਾਂ ਲੀਟਰ ਦੱਸਿਆ ਆਪਾਂ ਨੂੰ, ਜਿਹੜੇ ਹਿਸਾਬ ਨਾਲ ਜ਼ਿਆਦਾ ਬਰੀਡ ਆ, ਦੇਣ ਦਾ ਹੱਕ ਵੀ ਆ।
ਬਾਕੀ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸੋਹਣੀ ਆ, ਤੋਰ ਕੇ ਦਿਖਾ ਦੇ ਵੀਰ। ਦਿਨ ਡੇਟ ਮੁਤਾਬਕ ਸੱਤ ਪਏ ਆ ਤੇ ਹਵਾਨੇ 'ਚ ਝੋਲ ਚੈੱਕ ਕਰ ਸਕਦੇ ਹੋ। ਬਾਈ ਕਹਿੰਦਾ ਆਪਾਂ ਬਾਹਲਾ ਨਹੀਂ ਕਹਿੰਦੇ, ਪੰਦਰਾਂ ਕਿਲੋ ਮਾਲਕਾਂ ਨੇ ਦੱਸਿਆ ਤੇ ਪੰਦਰਾਂ ਕਿਲੋ ਕੋਈ ਬਾਹਲਾ ਵੀ ਨਹੀਂ। ਜਾਤ ਬਰੀਡ ਦੀ ਬਹੁਤ ਚੰਗੀ ਆ, ਨੇੜੇ ਤੋਂ ਚੈੱਕ ਕਰ ਲਓ, ਛੋਟਾ ਕੰਨ ਆ ਜੀ। ਬਾਕੀ ਕੱਚੀ ਕੱਚੀ ਆ ਜੀ ਕੱਲੀ,
ਇਹ ਆਈ ਹੋਈ ਆ ਬਈ, ਉਹ ਉਪਰਾ ਕਰਦੀ ਹਜੇ ਆ।
ਤੇ ਥਣਾਂ ਦੀ ਡੰਨ ਆ ਬਾਈ ਜਮਾਂ,
ਥਣਾਂ ਦਾ ਆਪਣਾ ਹੱਥ ਨਾ ਲਾਵੇ ਕੋਈ ਵੀਰ।
ਥਣਾਂ ਦੀ ਡੰਨ ਆ, ਬੇਫਿਕਰ ਹੋ ਜਿਓ। ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰੀ ਬੈਠੀ ਆ ਜੀ। ਚਾਰੇ ਥਣ ਇੱਕੋ ਸਾਈਜ਼ ਦੇ, ਨੇੜੇ ਤੋਂ ਤੁਹਾਨੂੰ ਚੈੱਕ ਕਰਾ ਦਿੰਨੇ ਆ। ਸੋਹਣਾ ਗੁਲਾਬੀ ਥਣ ਆ, ਕੋਈ ਸ਼ਾਖ ਨਹੀਂ ਵਾਧੂ, ਕੱਲੇ ਥਣ ਹੀ ਥਣ ਆ ਜੀ, ਚੈੱਕ ਕਰ ਲਓ। ਬਾਕੀ ਹਵਾਨਾ ਜਦੋਂ ਖਿੱਚਦੇ ਤਾਂ ਰਬੜ ਵਾਂਗੂ ਵੱਧ ਦੇਖ ਸਕਦੇ ਹੋ ਤੁਸੀਂ। ਸਾਰੀ ਝੋਲ ਕੱਢ ਕੇ ਸੂਣਾ ਜੀ, ਥੋੜਾ ਜਿਹਾ ਉੱਪਰਾ
ਹਜੇ ਦਾ ਹਜੇ ਦਾ ਲੇਵਾ ਹਜੇ ਦਾ ਲੇਵਾ ਕੁਛ ਵੀ ਨਹੀਂ ਵੀਰੇ।
ਹਜੇ ਉੱਪਰਾ ਕਰਦੀ ਆ ਤਾਜੀ ਆਈ ਕਰਕੇ। ਬਾਕੀ ਜਾਤ ਬਰੀਡ ਦੇ ਪੱਖ ਤੋਂ ਬਹੁਤ ਚੰਗੀ ਆ, ਸੋਹਣੀ ਫੇਸ ਕੁਆਲਿਟੀ। ਬਾਕੀ ਕੱਚੀ ਦਾ ਮੁੱਲ ਕੱਚੀ ਦੇ ਹਿਸਾਬ ਨਾਲ ਹੋਊ, ਜਿੱਦੇ ਕਰਮ ਵਾਲੀ ਤਿਆਰ ਹੋ ਗਈ।
ਵਹਿੜਾਂ ਉਹ ਵਹਿੜਾਂ ਤਿਆਰ ਸੀ, ਵਹਿੜ ਉਹ ਵੀ ਉਹਨਾਂ ਵਰਗੀ ਹੋਈ ਆ, ਤੜਕੇ ਵਰਗਿਆਂ ਵਰਗੀ।
ਇਹ ਕੱਚੀ ਆ ਬਸ ਕੱਲੀ।
ਹਾਂਜੀ।
ਤੇ ਇਹਦਾ ਬਈ ਅੱਜ ਦਾ ਕੱਚੀ ਦਾ ਮੁੱਲ ਫਿਰ
ਮੁੱਲ ਕਿਹੜਾ ਕਰਨਾ, ਤੜਕੇ ਉਹਨਾਂ ਦਾ ਛਿਆਲੀ ਛਿਆਲੀ ਕੀਤਾ ਸੀ, ਇਹਦਾ ਦਸ ਹਜ਼ਾਰ ਘਟਾ ਲਾ, ਛੱਤੀ ਕਰ ਲਾ।
ਜਿੱਦੇ ਤਿਆਰ ਹੋ ਗਈ ਇਹ ਵੀ ਛਿਆਲੀ ਛਿਆਲੀ।
ਇਹ ਵੀ ਉਹ ਛਿਆਲੀ ਦੀ ਕੋਈ ਹੈ
ਠੀਕ ਆ ਜੀ, ਜਮਾਂ ਜਾਇਜ਼ ਮੁੱਲ ਆ ਕਿਉਂਕਿ ਕੱਚੀ ਕੱਚੀ ਆ ਕੱਲੀ। ਬਾਕੀ ਫੇਸ ਕੁਆਲਿਟੀ ਕਰਮ ਵਾਲੀ ਦੀ ਜਮਾਂ ਉਹਨਾਂ ਵਰਗੀ ਆ।
ਯਾਰ। ਸਾਡੇ ਦਾ ਬਾਈ, ਸਾਡੇ ਦਾ ਭਾਅ ਉਹ ਹੁੰਦੇ ਵੀਰੇ ਵੀ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਲਿਆ ਤੇ ਫੜਾਓ ਇਹਨਾਂ ਨੂੰ, ਅਸੀਂ ਤਾਂ ਗਾਂਆਂ ਗਿਣਤੀ 'ਚ ਵੱਧ ਆ ਜਾਂਦੀਆਂ।
ਠੀਕ ਹੈ ਜੀ। ਗਿਣਤੀ 'ਚ ਵਾਧਾ ਵੈਕ ਵੱਧ ਜਾਂਦਾ ਗਿਣਤੀ 'ਚ ਮਾਲ।
ਹਾਂ,
ਤੜਕੇ ਚਾਰ ਵੇਚਤੀਆਂ, ਤਿੰਨ ਹੁਣ ਸੀ, ਚਲੋ ਇੱਕ ਪਹਿਲਾਂ ਵਿਕ ਗਈ ਆ, ਦੋ ਰਹਿ ਗਈਆਂ। ਠੀਕ ਆ।
ਬੂਥੀ ਵੇਖ ਵੱਛੀ ਦੀ ਚੀਜ਼ ਕੀ ਆ, ਕੁਆਲਿਟੀ।
ਬਾਕੀ ਬਈ ਛੇ ਦੰਦ ਆ, ਕੰਨੀ ਵਾਲੇ ਦੰਦ ਚੱਕਦੀ ਆ।
ਛੇ ਦੰਦ, ਇਹੋ ਜੀ ਨਸਲ ਦੀ ਫੰਡਰ ਵੱਛੀ ਲੈਣੀ ਹੋਵੇ ਬਈ ਵੀਹ ਹਜ਼ਾਰ ਦੀ ਆ, ਇਹਦਾ ਹੈ ਸੂਣ ਵਾਲੀ ਆ।
ਸਹੀ ਸਹੀ ਗੱਲ ਆ ਜੀ। ਬਾਕੀ ਬਈ ਪੰਦਰਾਂ ਕਿਲੋ ਦਾ ਦੇ ਹੀ ਦਿਓ। ਬਾਕੀ ਭਲੀ ਭੁਲੀ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ, ਭਲੀ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਗੋਲ ਮਟੋਲ ਹੀ ਆ। ਝੋਲ ਚੈੱਕ ਕਰ ਲਓ ਹਵਾਨੇ 'ਚ, ਸਾਰੀ ਝੋਲ ਕੱਢ ਕੇ ਸੂਣਾ ਜੀ, ਥੋੜੇ ਜਿਹੇ ਬਸ ਨਵਾਉਣ ਧਵਾਉਣ ਵਾਲੀ ਆ ਬੱਚੇ ਵਧੀਆ।
ਬਾਈ। ਨਵਾ ਧਵਾ ਵੀ ਦਿੰਦੇ ਆਪਾਂ, ਹਜੇ ਆਂਗਾ ਕਰਕੇ ਵੀਡੀਓ ਤੂੰ ਆਪਣੇ ਪਿੰਡ ਆਇਆ ਕਰਕੇ ਮੈਂ ਤੈਨੂੰ ਹਾਕ ਮਾਰ ਲਈ, ਨਹੀਂ ਤਾਂ ਵੀਡੀਓ ਕੱਲ ਨੂੰ ਮੋੜਨੀ ਸੀ ਆਪਾਂ।
ਸਹੀ ਗੱਲ ਨਹੀਂ, ਕੱਲ ਨੂੰ ਪਾ ਦੇਣੀ ਸੀਗੀ, ਫਿਰ ਨਵਾ ਧਵਾ ਕੇ ਉਹਦੇ ਕਹਿੰਦੇ ਕੋਈ ਸੁਰਖੀ ਪਾਊਡਰ ਲਾ ਕੇ ਪਾਉਣੀ ਸੀਗੀ।
ਹਾਂ ਹਾਂਜੀ,
ਬਾਕੀ ਥੋੜੀ ਨਵਾਉਣ ਧੋਣ ਵਾਲੀ ਆ, ਤਾਜੀ ਆਈ ਕਰਕੇ। ਬਾਕੀ ਮੁੱਲ ਜਮਾ ਜਾਇਜ਼ ਆ, ਛੱਤੀ ਹਜ਼ਾਰ ਰੁਪਏ ਚ ਮਾੜਾ ਮੋਟਾ ਹੀ ਮਾਨਤਾਨ ਹੋਊਗਾ, ਕਿਉਂਕਿ ਕੱਚੀ ਆ ਜੀ। ਜੇ ਕਿਤੇ ਬਣੀ ਹੁੰਦੀ ਇਹਦਾ ਮੁੱਲ ਵੀ ਮਗਰਲੀਆਂ ਜਰਸੀਆਂ ਜਿੰਨਾ ਹੀ ਹੋਇਆ ਸੀ।
ਲੇਵਾ ਬਹੁਤ ਆ ਵੈੜ ਦਾ ਬਾਈ, ਥੋੜਾ ਲੇਵਾ ਨਹੀਂ ਗਾਂ ਦਾ।
ਝੋਲ ਚੈੱਕ ਕਰ ਲਓ, ਹਵਾਨੇ ਚੈੱਕ ਕਰੀ ਫੇਰ ਦਿਖਾ ਦਿੰਦੇ, ਥੋੜਾ ਡਰਦਾ ਜੀ, ਚਲੋ ਕੋਈ ਨੀ ਬਾਈ।
ਹਾਂਜੀ, ਬਾਕੀ ਊਂ ਵੀ ਸੋਹਣੀ ਸੁਨੱਖੀ ਬਾਹਲੀ ਆ ਵੱਛੀ ਬਾਈ।
ਦੋ ਨੰਬਰ, ਇਹਦੀ ਕੀ ਡਿਟੇਲ ਹੈ? ਫੇਸ ਕੁਆਲਿਟੀ ਚੈੱਕ ਕਰ ਲਓ, ਛੋਟਾ ਕੰਨ ਆ, ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ। ਥਣ ਬਹੁਤ ਸੋਹਣਾ, ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ, ਹੱਥੀ ਚਵਾਈ ਵਾਲਾ ਥਣ ਆ ਜੀ, ਕੋਈ ਛੋਟਾ ਥਣ ਨਹੀਂ ਗਾ। ਜਿਹੜੇ ਵੀਰ ਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਦੋ ਨੰਬਰ ਬਾਈ ਐਚ ਐਫ, ਇਹਦੀ ਕੀ ਡਿਟੇਲ ਆ ਜੀ? ਦੋ ਨੰਬਰ ਸੋਹਣੀ ਐਚ ਐਫ, ਪੂਰੀ ਗੋਲ ਮਟੋਲ ਆ, ਫੁੱਲ ਹੈਵੀ ਬੋਡੀ weight ਦੀ ਆ, ਫਾਰਮ ਦੀ ਵੱਛੀ ਲੱਗਦੀ ਆ ਬਾਈ। ਕਿੱਥੋਂ ਲੈ ਕੇ ਆਂਦੀ ਆ ਜੀ?
ਨਹੀਂ ਬਈ ਐਵੇਂ ਝੂਠ ਮਾਰੀ ਅੱਗੇ ਫਾਰਮ ਚੋਂ ਤਾਂ ਨਹੀਂ ਲਈ ਯਾਰ ਬਈ, ਗਾਂਆਂ ਸੀਗੀਆਂ ਸੱਤ ਅੱਠ, ਚਾਰ ਚੂਰ ਪਾਉ ਚੰਗਾ ਪਾਉਂਦੇ ਸੀ, ਪਲੀ ਵੈੜ ਤਾਂ ਏ।
ਘਰੇਲੂ ਹੀ ਲਈ ਆ, ਚੰਗੀ ਸੇਵਾ ਵਾਲੇ ਘਰੋਂ ਲਈ ਆ।
ਹਾਂ, ਸੇਵਾ ਵਾਲੇ ਕਰੇ ਵੈੜ ਛਿੱਗੀ ਆ, ਕੰਨਾਂ ਵਾਲੇ ਦੰਦ ਚੱਕਦੀ ਆ ਵੀਰ ਹਜੇ।
ਠੀਕ ਹੈ ਜੀ।
ਹਾਂਜੀ, ਸੂਆ ਪਿਓਰ ਦੂਜਾ ਬਾਈ।
ਕਿੰਨਵੇਂ ਸੂਏ ਸੂੰਦੀ ਆ ਜੀ? ਦਿਨ ਕਿੰਨੇ ਲੈ ਜੂ ਬਾਈ?
ਦਿਨ ਬਈ ਹਜੇ ਇਹਦਾ ਪੂਰੇ ਦਸ ਦਿਨ ਪਏ ਨੈਟ।
ਠੀਕ ਹੈ। ਦੁੱਧ ਕਿੰਨਾ ਕੁ ਪਾ ਜੂ ਬਾਈ?
ਅਗਲਾ ਕਹਿ ਦਿੰਦਾ ਐਵੇਂ ਵਪਾਰੀ ਕਹਿ ਦਿੰਦੇ ਛਿੱਗੀ ਹੈਗੀ ਆ ਕਿ ਨਹੀਂ, ਜਿਹੜੀ ਮੂੰਹ ਮਾ ਅਗਲਾ ਕੰਨੀਆਂ ਚੱਕਦੀ ਆ, ਇਧਰੋਂ ਵੀ ਵਿਖਾ ਦੇ
ਦਿਖਾ ਹੀ ਦਿੰਦੇ ਆ ਜੀ। ਲਓ ਜੀ, ਚੈੱਕ ਕਰ ਲਓ ਜੀ। ਜਿਹੜੇ ਘਰੋਂ ਬਾਈ ਕਹਿੰਦਾ ਲੈ ਕੇ ਆਂਦੀ ਆ, ਸੇਵਾ ਗੌਰ ਉਹਨਾਂ ਦੀ ਫੁੱਲ ਹੀ ਸੀਗੀ, ਫੁੱਲ ਚਾ ਸੱਤ ਅੱਠ ਵਹਿੜਾਂ ਸੀਗੀਆਂ ਤੇ ਚਾਰ ਤੇ ਚੱਲਦਾ ਸੀਗਾ ਜੀ ਕੰਮ। ਕਿਉਂਕਿ ਬਾਕੀ ਤੁਸੀਂ ਹੈਵੀ ਬੋਡੀ ਵੇਖਦੀ ਵੇਖ ਦੇਖ ਸਕਦੇ ਹੋ, ਪੂਰੀ ਗੋਲ ਮਟੋਲ ਗਾਂ, ਚੰਗੀ ਸੇਵਾ ਗੌਰ ਨਾਲ ਹੀ ਹੁੰਦੀ ਆ, ਤੇ ਨਹੀਂ ਤਾਂ ਜ਼ਿਆਦਾਤਰ ਲਿੱਸੀਆਂ ਫਿੱਕੀਆਂ ਹੀ ਹੁੰਦੀਆਂ ਗਾਈਆਂ।
ਬਾਈ ਦਾ ਵਜਨ ਹੀ ਬਹੁਤ ਆ ਬਾਈ ਗਾਂ ਦਾ।
ਫੁੱਲ ਹੈਵੀ ਬੋਡੀ weight ਦੀ, ਚੌੜਾ ਪਿੱਠ ਪੂੜਾ, ਮੱਝਾਂ ਵਰਗਾ ਪਿੱਠ ਪੂੜਾ ਜੀ, ਉੱਪਰਲੇ ਪਾਸੋਂ ਵੇਖ ਸਕਦੇ ਹੋ।
ਲਓ ਵੈੜ ਬਾਈ ਕੱਚੀ ਕੱਚੀ ਆ, ਲੇਵਾ ਵੇਖ ਵੈੜ ਨੂੰ ਕੀ ਚੀਜ਼ ਲੱਗਾ
ਬਾਕੀ ਝੋਲ ਚੈੱਕ ਕਰ ਲਓ ਜੀ। ਥਣ ਬਹੁਤ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ, ਹੱਥੀਂ ਚਵਾਈ ਵਾਲੇ ਥਣ ਆ, ਥਣਾਂ ਦੀ ਡੰਨ ਆ ਬਾਈ ਜਮਾ।
ਬਾਈ ਯਾਰ ਹੱਥ ਨਾ ਲਾਉਣ ਯਾਰ ਥਣਾਂ ਦਾ, ਆਪਾਂ ਤੈਨੂੰ ਵਾਰ-ਵਾਰ ਕਹਿੰਦੇ ਵੀ ਕਿਰਾਇਆ ਦੇ ਕੇ ਮੋੜਾਂਗੇ ਜੇ ਕੋਈ ਗਲਤ ਗਾਂ ਲੈਂਦੇ ਨਹੀਂ ਆਪਾਂ।
ਠੀਕ ਆ ਜੀ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਪਲੂਨ ਨੇ ਵੀਹ ਲੀਟਰ ਦਿੱਤਾ ਉਹਨੇ ਦੱਸਣ ਮੁਤਾਬਕ ਬਾਈ।
ਜਾਊ ਬਾਈ ਤੇਈ ਬਾਈ।
ਬਈ ਇੰਨੇ ਵਜਨ ਵਾਲੀ ਨੂੰ ਦੇਣ ਦਾ ਹੱਕ ਆ ਭਰਾ।
ਬਾਕੀ ਦੂਰ ਤੋਂ ਤੁਹਾਨੂੰ ਕਰਕੇ ਦਿਖਾ ਦਿੰਦੇ ਆ, ਲੰਬਾਈ ਚੈੱਕ ਕਰ ਲਓ, ਹਾਈਟ ਚੈੱਕ ਕਰ ਲਓ ਤੇ ਬਰੀਡ ਚੈੱਕ ਕਰ ਲਓ ਜੀ। ਚੰਗੇ ਸੇਵਾ ਗੌਰ ਵਾਲੇ ਘਰੋਂ ਆਈ ਆ, ਦੁੱਧ ਦਾ ਬਾਈਆਂ ਦਾ ਕੰਮ ਸੀ, ਛੇ ਸੱਤ ਬਾਈ ਕਹਿੰਦਾ ਗਾਈਆਂ ਰੱਖੀਆਂ ਸੀ। ਬਾਕੀ ਗਾਂ ਨੂੰ ਦੇਖ ਕੇ ਪਤਾ ਲੱਗ ਹੀ ਰਿਹਾ ਬਈ ਕਿਸੇ ਦੀ ਸਾਂਭੀ ਵੀ ਆ, ਕੱਲੀ ਨਵਾਉਣ ਧਵਾਉਣ ਵਾਲੀ ਆ ਤੇ ਗਾਂ ਦੀ ਬਰੀਡ ਬਹੁਤ ਚੰਗੀ ਆ ਜੀ। ਝੋਲ ਚੰਗਾ, ਹਵਾਨੇ 'ਚ ਬਹੁਤ ਨੇ, ਵੀਹ ਕਿਲੋ ਪਲੂਣ ਦਾ ਬਾਈ ਕਹਿੰਦਾ ਦਿੱਤਾ ਵਾ। ਦੁੱਧ ਸੇਵਾ ਦਾ ਹੁੰਦਾ ਯਾਰ, ਸੇਵਾ ਗੌਰ ਵੱਧ ਹੋਊਗੀ ਤਾਂ ਵੱਧ ਵੀ ਲੈ ਜੂ। ਵੇਂਜ ਦਿਖਾ ਦਿੰਨੇ ਆ ਬਾਈ, ਹਵਾਨੇ ਤੇ ਚੈੱਕ ਕਰ ਲਓ ਜੀ। ਪੂਰੇ ਹਵਾਨੇ ਤੇ, ਸਾਰੇ ਹਵਾਨੇ ਤੇ ਵੇਣ ਚ ਹੋਣਗੀਆਂ, ਜਦੋਂ ਹਵਾਨਾ ਭਰ ਗਿਆ ਉਦੋਂ ਤੁਹਾਨੂੰ ਕਲੀਅਰਲੀ ਜ਼ਿਆਦਾ ਦਿਸਣਗੀਆਂ। ਇੱਧਰਲੇ ਪਾਸੇ ਵੀ ਚੈੱਕ ਕਰ ਲਓ ਜੀ।
ਪੂਰੀ ਟੌਪ ਬਰੀਡਡ ਵੱਛੀ ਆ ਜੀ, ਓਰੀਜਨਲ ਦੂਜਾ ਸੂਆ ਜੀ।
ਬਾਈ ਗਾਂ ਦਾ ਵੀਰੇ ਲੇਵਾ ਬਾਹਲਾ ਚੰਗਾ, ਆਪਾਂ ਮਾਲ ਰੋਜ਼ ਲੈਂਦੇ ਆ, ਪਰ ਗਾਂ ਦੇ ਥਣ ਲੇਵੇ ਦੀ ਬਣਤਰ ਥਣਾਂ ਦੀ ਬਾਹਲੀ ਚੰਗੀ ਆ, ਥੋੜੀ ਚੰਗੀ ਥਣਾਂ ਦੀ ਬਣਤਰ ਨਹੀਂ ਗਾਂ ਦੀ।
ਮੁੱਲ ਬਾਈ ਇਹਦਾ ਜਾਇਜ਼ ਆ ਜਮਾ।
ਬਾਈ ਤਿਆਰ ਹੋਈ ਗਾਂ ਬਹੱਤਰ ਹਜ਼ਾਰ ਦੀ ਆ, ਅੱਜ ਬਵੰਜਾ ਦੀ ਵੱਛੀ ਦੇਵਾਂਗੇ।
ਠੀਕ ਆ ਜੀ, ਹਾਂ ਨਾ ਬਵੰਜਾ ਦੀ ਆ, ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ।
ਹੂੰ ਹਾਂ,
ਫਾਰਮ ਵਾਲੀ ਇੱਕ ਹਿਸਾਬ ਦਾ ਫਾਰਮ ਹੀ ਰੱਖ ਲਓ, ਚਲੋ ਛੋਟੇ ਥੋੜੀਆਂ ਗਾਈਆਂ ਰੱਖੀਆਂ ਵੀ ਅਸੀਂ, ਚੰਗੀ ਸੇਵਾ ਗੌਰ ਗੌਰ ਵਾਲੇ ਘਰੋਂ ਵੱਛੀ ਲਈ ਆ। ਬਵੰਜਾ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ, ਮਾੜਾ ਮੋਟਾ ਛੋਟ ਛੱਪਾ ਹੋ ਜੂ ਬਾਈ।
ਛੋਟ ਛੱਪਾ ਹੀ ਹੋਊ, ਬੜਾ ਲੰਮਾ ਚੌੜਾ ਕੰਮ ਹੈ।
ਠੀਕ ਆ ਜੀ।
ਹਾਂ,
ਬਾਈ ਕਹਿੰਦਾ ਕੱਲਾ ਛੋਟ ਛੱਪਾ ਹੀ ਹੋਊ, ਕਿਉਂਕਿ ਰੇਟ ਬਾਈ ਦੇ ਫਿਕਸ ਜਿਹੇ ਹੀ ਹੁੰਦੇ ਆ। ਬਹੁਤ ਵਪਾਰੀ ਵੀਰ ਲੈ ਕੇ ਜਾਂਦੇ ਆ ਬਾਈ ਕੋਲੋਂ। ਅੱਗੇ ਵੀ ਜਿਹੜੀ ਤੜਕੇ ਵੀਡੀਓ ਪਾਈ ਸੀ ਉਹ ਵੀ ਵਪਾਰੀ ਵੀਰ ਹੀ ਲੈ ਕੇ ਗਏ ਆ। ਉਹਦੇ ਚੋਂ ਮਾੜਾ ਮੋਟਾ ਛੋਟ ਛੱਪਾ ਹੋ ਜੂ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗੀ। ਨਗੀਨੇ ਦੋਨੇ ਹੀ ਚੰਗੇ ਆ, ਜਰਸੀ ਵੀ ਚੰਗੀ ਆ, ਐਚ ਐਫ ਵੀ ਚੰਗੀ ਆ।
ਐ ਨਹੀਂ ਉਹ ਗੱਲ ਨਹੀਂ ਆਪਣੀ ਹੁੰਦੀ। ਤੜਕੇ ਹੁਣ ਵਹਿੜ ਦਿੱਤੀ ਆ, ਛਿਆਲੀ ਮੁੱਲ ਕੀਤਾ, ਪੰਤਾਲੀ ਦਿੱਤੀ ਆ।
ਠੀਕ ਆ ਜੀ।
ਭਦੌੜ ਦਾ ਬੰਦਾ ਏ, ਠੀਕ ਆ ਨਾ, ਤਿੰਨ ਹਜ਼ਾਰ ਰੁਪਈਆ ਨਫੇ ਦਾ ਇੱਥੇ ਦਿੰਦੇ ਸੀ, ਨਾਲੇ ਆਪਾਂ ਨੂੰ ਕੱਲੀ ਪੰਜ ਸੌ ਸਾਈ ਆਈ ਸੀ।
ਠੀਕ ਆ ਜੀ। ਠੀਕ ਆ ਜੀ।
ਉਹ ਬੰਦੇ ਨੇ ਦਿੱਤੀ ਨਹੀਂ, ਉਹ ਕਹਿੰਦੇ ਆਪਾਂ ਵੀ ਪਿੰਡ ਜਾ ਕੇ ਵੇਚਣੀ, ਆਪਾਂ ਕਿਹਾ ਪਿੰਡ ਵੇਚ ਲਾ, ਆਪਣਾ ਉਹ ਕੰਮ ਨਹੀਂ, ਵਪਾਰੀ ਜਾਂਦੇ ਆਪਾਂ ਤਾਂ ਸਾਰੇ ਮਾਲ।
ਠੀਕ ਆ ਜੀ।
ਹਾਂਜੀ, ਹੁਣ ਆਹ ਵੱਛੀ ਹੁਣ ਤੈਨੂੰ ਵੀ ਦਿਸੀ ਜਾਂਦਾ, ਰੋਜ਼ ਵੀਡੀਓ ਪਾਉਣਾ।
ਸਹੀ ਗੱਲ ਆ, ਸਹੀ ਗੱਲ ਆ।
ਛਿਆਲੀ ਦੀ ਆ, ਸੌ ਵੀ ਨਹੀਂ ਘਟਦੀ, ਦਸ ਨਫਾ ਖੁੱਲਾ ਹੈ, ਕੱਚੀ ਆ।
ਕੱਲ ਕੱਲੀ ਕੱਚੀ ਆ, ਬਸ ਸਾਂਭਣੀ ਪੈਣੀ ਹਫਤਾ।
ਹਾਂ, ਆਪਣੀ ਆਦਤ ਇਹ ਯਾਰ, ਆਇਆ ਪਸ਼ੂ ਗਿਆ ਪਸ਼ੂ, ਆਇਆ ਪਸ਼ੂ ਗਿਆ ਪਸ਼ੂ।
ਸਹੀ ਗੱਲ ਹੈ ਜੀ। ਕੱਲੀ ਸਾਂਭਣ ਵਾਲੀ ਆ, ਇੱਕ ਹਫਤਾ ਸਾਂਭ ਗਈ ਤਾਂ ਫੁੱਲ ਪੈਸੇ ਦੇ ਜੂਗੀ। ਵੱਛੀ ਪਈ ਇੱਕ ਨੰਬਰ ਵੀ ਸਾਂਭਣ ਵਾਲੀ ਤੇ ਦੋ ਨੰਬਰ ਵੀ ਸਾਂਭਣ ਵਾਲੀ ਆ, ਦੋਨੇ ਕੱਲੀਆਂ ਕੱਚੀਆਂ। ਬਾਈ ਦੇ ਰੂਟੀਨ ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ ਚ ਵੀਡੀਓ ਆਉਂਦੀਆਂ ਰਹਿੰਦੀਆਂ ਨੇ।